ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਆਪਾਂ ਤੁਹਾਨੂੰ ਸਪੈਸ਼ਲ ਇੱਕ ਪੰਜੀਰੀ ਬਣਾ ਕੇ ਦਿਖਾਉਣ ਵਾਲੇ ਹਾਂ। ਇਹ ਪੰਜੀਰੀ ਗੋਡਿਆਂ ਦਾ ਦਰਦ ਬਹੁਤ ਜਲਦੀ ਦੂਰ ਕਰੇਗੀ, ਕਿਉਂਕਿ ਇਹੀ ਪੰਜੀਰੀ ਸਾਡੇ ਬਜ਼ੁਰਗ ਖਾਂਦੇ ਸੀ, ਉਹੀ ਅਸੀਂ ਤੁਹਾਨੂੰ ਦੱਸਣ ਲੱਗੇ ਹਾਂ। ਘਰ ਦੇ ਵਿੱਚ ਤੁਸੀਂ ਬਣਾਓਗੇ ਬੜੇ ਆਸਾਨ ਤਰੀਕੇ ਨਾਲ ਔਰ ਤੁਹਾਨੂੰ ਅੱਜ ਉਹ ਬਣਾਉਣੀ ਵੀ ਸਿਖਾਵਾਂਗੇ ਵੀ ਕਿਵੇਂ ਤੁਸੀਂ ਗੋਡਿਆਂ ਦਾ ਗਰੀਸ ਵਧਾ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਡਾਕਟਰ ਵਿਭਾ ਸਰਾਂ ਤੁਹਾਡੇ ਸਾਹਮਣੇ ਇੱਕ ਨਵੀਂ ਚੀਜ਼ ਲੈ ਕੇ ਆਈ ਹਾਂ ਕਿ ਅਸੀਂ ਇੱਕ ਘਰੇ ਪਿੰਨੀ ਬਣਾਉਂਦੇ ਹੁੰਦੇ ਹਾਂ, ਜਿਹਦਾ ਰਿਜ਼ਲਟ ਸਾਡੇ ਲਈ ਬਹੁਤ ਵਧੀਆ ਰਿਹਾ ਹੈ। ਸਾਡੀ ਇੱਕ ਗਰੋਇੰਗ ਏਜ ਹੈ, ਹੁਣ ਅਸੀਂ ਏਜ ਸਾਡੀ ਹੋਣ ਲੱਗੀ ਹੈ ਤੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਗੋਡੇ ਠੀਕ ਰਹਿਣ। ਇਸ ਕਰਕੇ ਅਸੀਂ ਅਕਸਰ ਇਹ ਪਿੰਨੀ ਘਰੇ ਬਣਾਉਂਦੇ ਹਾਂ। ਸਾਡੇ ਮਾਤਾ ਜੀ, ਅਸੀਂ ਸਾਰੇ ਇਹ ਪਿੰਨੀ ਰੋਜ਼ ਇੱਕ ਖਾਂਦੇ ਹਾਂ। ਅੱਜ ਅਸੀਂ ਸੋਚਿਆ ਕਿ ਇੱਕ ਵੀਡੀਓ ਤੁਹਾਡੇ ਲਈ ਵੀ ਬਣਾਈ ਜਾਏ, ਜਿਹੜੀ ਅਸੀਂ ਪਿੰਨੀ ਖਾਂਦੇ ਹਾਂ ਜਾਂ ਬਣਾਉਂਦੇ ਹਾਂ ਆਪਦੇ ਗੋਡਿਆਂ ਨੂੰ ਹੈਲਦੀ ਰੱਖਣ ਲਈ, ਉਹ ਅਸੀਂ ਤੁਹਾਨੂੰ ਵੀ ਬਣਾ ਕੇ ਸਿਖਾਈਏ। ਤੇ ਆਪਾਂ ਸਟਾਰਟ ਕਰਦੇ ਹਾਂ। ਇਸ 'ਚ ਜਿਹੜਾ ਸਮਾਨ ਪੈਣਾ ਹੈ, ਇਹ ਹੈਗਾ ਸੌਗੀਆਂ ਹੈ, ਕਿਸ਼ਮਿਸ਼ ਹੈ, ਇਹ ਅਸੀਂ ਲੈਂਦੇ ਹਾਂ। ਇਹ 'ਚ ਟੁਕੜਾ ਲੈਂਦੇ ਹਾਂ ਕਾਜੂ ਦਾ ਤੇ ਕੋਕੋਨਟ ਦਾ ਬੁਰਾਦਾ ਲੈਂਦੇ ਹੁੰਦੇ ਹਾਂ ਥੋੜ੍ਹਾ ਜਿਹਾ। ਇਹਦੇ ਨਾਲ ਆਇਲ ਦੀ ਜਿਹੜੀ ਆਪਾਂ ਯੂਜ਼ ਕਰਨਾ ਆਇਲ, ਉਹ ਇਹਦੇ ਨਾਲ ਆਪਾਂ ਪੂਰਾ ਕਰ ਸਕਦੇ ਹਾਂ। ਜ਼ਿਆਦਾ ਦੇਸੀ ਘਿਓ ਆਪਾਂ ਪਾਉਣਾ ਨਹੀਂ ਚਾਹੁੰਦੇ ਵਿੱਚ। ਇਹ ਹੈਗਾ ਅਲਸੀ ਦਾ ਪਾਊਡਰ, ਜੋ ਕਿ ਰੋਸਟ ਕਰਕੇ ਅਲਸੀ ਦਾ ਪਾਊਡਰ ਬਣਾਇਆ ਗਿਆ। ਇਹ ਇਸ ਤਰ੍ਹਾਂ ਦੀ ਹੁੰਦੀ ਹੈ ਅਲਸੀ, ਇਹਦਾ ਆਪਾਂ ਪਾਊਡਰ ਬਣਾਤਾ ਹੈ। ਨਾਲ ਆਪਾਂ ਲਿੱਤੇ ਮਖਾਣੇ। ਮਖਾਣੇ ਇੱਕ ਬਹੁਤ ਵਧੀਆ ਸੋਰਸ ਹੈ ਕੈਲਸ਼ੀਅਮ ਦਾ, ਇਸ ਕਰਕੇ ਆਪਾਂ ਇਹਨੂੰ ਵੀ ਨਾਲ ਲਿੱਤਾ ਹੈ। ਸਭ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਦੇਸੀ ਘਿਓ ਪਾਵਾਂਗੇ, ਜਿੱਦਾਂ ਕਿ ਆਪਾਂ ਨੂੰ ਫੈਟ ਜ਼ਿਆਦਾ ਆਪਾਂ ਐਡ ਨਹੀਂ ਕਰਨਾ ਚਾਹੁੰਦੇ, ਇਸ ਕਰਕੇ ਆਪਾਂ ਥੋੜ੍ਹਾ ਜਿਹਾ ਦੇਸੀ ਘਿਓ ਪਾਵਾਂਗੇ। ਦੇਸੀ ਘਿਓ ਦੇ ਵਿੱਚ ਆਪਾਂ ਥੋੜ੍ਹੇ ਜਿਹੇ ਮਖਾਣੇ ਪਾ ਦਾਂਗੇ। ਮਖਾਣੇ ਬਹੁਤ ਹੀ ਲਾਈਟ ਚੀਜ਼ ਹੈ ਤੇ ਬਹੁਤ ਹੀ ਗੁੱਡ ਸੋਰਸ ਹੈ ਕੈਲਸ਼ੀਅਮ ਦਾ, ਇਸ ਕਰਕੇ ਆਪਾਂ ਇਹਨੂੰ ਯੂਜ਼ ਕਰ ਰਹੇ ਹਾਂ। ਥੋੜ੍ਹਾ ਜਿਹਾ ਆਪਾਂ ਇਹਨੂੰ ਰੋਸਟ ਕਰ ਦਾਂਗੇ। ਥੋੜ੍ਹਾ ਜਿਹਾ ਆਪਾਂ ਇਹਨੂੰ ਰੋਸਟ ਕਰਾਂਗੇ ਜਦ ਤੱਕ ਇਹ ਬਰਾਊਨ ਹੋਏਗਾ, ਕਿਉਂਕਿ ਜੇ ਆਪਾਂ ਇਸ ਤਰ੍ਹਾਂ ਇਹਨੂੰ ਪੀਸਾਂਗੇ ਬਿਨਾਂ ਰੋਸਟ ਕਰੇ, ਇਹ ਪੀਸਿਆ ਨਹੀਂ ਜਾਏਗਾ, ਇਹ ਬਹੁਤ ਹੀ ਜ਼ਿਆਦਾ ਸਟ੍ਰੈਚ ਕਰਦਾ। ਦੇਰ ਇਹ ਇੱਥੇ ਰੋਸਟ ਹੋਣਗੇ, ਆਪਾਂ ਉਨੀ ਦੇਰ ਇੱਕ ਕਿਸ਼ਮਿਸ਼ ਦਾ ਤੇ ਕਾਜੂ ਦਾ ਇੱਕ ਪੇਸਟ ਬਣਾ ਲੈਂਦੇ ਹਾਂ, ਇੱਕ ਪਾਊਡਰ ਬਣਾ ਲੈਂਦੇ ਹਾਂ। ਇਹਨੂੰ ਆਪਾਂ ਇਹਦੇ ਵਿੱਚ ਪਾਵਾਂਗੇ।
ਕਿਸ਼ਮਿਸ਼ ਇੱਕ ਸੋਰਸ ਹੈ, ਤੁਸੀਂ ਇਹਦੇ ਨਾਲ ਆਉਣ ਵਾਲੀ ਸਰਦੀ 'ਚ ਤੁਸੀਂ ਇਸ 'ਚ ਖਜੂਰ ਵੀ ਐਡ ਕਰ ਸਕਦੇ ਹੋ। ਆਪਾਂ ਸਿਰਫ ਇੰਨਾ ਹੀ ਐਡ ਕਰ ਰਹੇ ਹਾਂ। ਜੇ ਤੁਸੀਂ ਹੋਰ ਮਿੱਠਾ ਲਾਈਕ ਕਰਦੇ ਹੋ ਤਾਂ ਤੁਸੀਂ ਇਸ 'ਚ ਥੋੜ੍ਹੀ ਜਿਹੀ ਸ਼ੱਕਰ ਜਾਂ ਫਿਰ ਥੋੜ੍ਹੀ ਜਿਹੀ ਜਿਹੜੀ ਆਪਣੀ ਖਜੂਰ ਹੁੰਦੀ ਆ ਉਹ ਐਡ ਕਰ ਸਕਦੇ ਹੋ, ਲੇਕਿਨ ਅਸੀਂ ਕਿਸ਼ਮਿਸ਼ ਐਡ ਕਰਦੇ ਹੁੰਦੇ ਹਾਂ ਇਹਦੇ ਵਿੱਚ। ਜਿੰਨੀ ਦੇਰ 'ਚ ਆਪਾਂ ਇਹਨੂੰ ਗ੍ਰਾਈਂਡ ਕੀਤਾ, ਉਨੀ ਦੇਰ 'ਚ ਅਸੀਂ ਇਹਨੂੰ ਰੋਸਟ ਵੀ ਕਰ ਲਿਆ। ਹੁਣ ਇਹ ਹਲਕੇ ਹਲਕੇ ਬਰਾਊਨ ਹੋਏ ਆ, ਜਿਹਦਾ ਮਤਲਬ ਇਹਦਾ ਜਿਹੜਾ ਮੋਇਸਚਰ ਹੈ ਉਹ ਨਿਕਲ ਗਿਆ ਔਰ ਇਹ ਬਹੁਤ ਹੀ ਜ਼ਿਆਦਾ ਕਰੰਚੀ ਹੋ ਗਏ ਹੋਣਗੇ। ਜਿਹੜੀ ਪਿੰਨੀ ਹੁੰਦੀ ਹੈ ਉਸ 'ਚ ਜੇ ਕਰੰਚ ਐਡ ਹੋ ਜਾਏ ਤੇ ਉਹ ਵੀ ਬਹੁਤ ਵਧੀਆ ਲੱਗਦਾ। ਤੁਸੀਂ ਹੋਰ ਵੀ ਚੀਜ਼ਾਂ ਪਾ ਸਕਦੇ ਹੋ, ਜਿਸ ਤਰ੍ਹਾਂ ਬਦਾਮ ਵੀ ਪਾ ਸਕਦੇ ਹੋ, ਔਰ ਕਈ ਤਾਂ ਇਹਦੇ ਵਿੱਚ ਹਲਦੀ ਵੀ ਪਾਉਂਦੇ ਆ। ਹਲਦੀ ਨਾਲ ਥੋੜ੍ਹਾ ਜਿਹਾ ਇਹ ਹੁੰਦਾ ਕਿ ਉਹ ਐਂਟੀਸੈਪਟਿਕ ਦਾ ਕੰਮ ਕਰਦਾ ਆਪਣੇ ਲਈ, ਐਂਟੀ ਇਨਫਲੇਮੇਟਰੀ ਦਾ ਕੰਮ ਕਰਦਾ। ਜੇ ਤੁਹਾਡੇ ਸਵੈਲਿੰਗ ਰਹਿੰਦੀ ਹੈ ਤਾਂ ਤੁਸੀਂ ਕਿਸੇ ਵੀ ਫਾਰਮ 'ਚ ਇਸ 'ਚ ਥੋੜ੍ਹੀ ਜਿਹੀ ਪਾਊਡਰ ਵਾਲੀ ਹਲਦੀ ਜਾਂ ਹਲਦੀ ਨੂੰ ਰੋਸਟ ਕਰਕੇ ਤੁਸੀਂ ਉਹ ਵੀ ਵਿੱਚ ਉਹਦੇ ਪਾ ਸਕਦੇ ਹੋ। ਬਟ ਅਸੀਂ ਪਰਸਨਲੀ ਲਾਈਕ ਨਹੀਂ ਕਰਦੇ ਜਾਂ ਕਈ ਲੋਕ ਲਾਈਕ ਨਹੀਂ ਕਰਦੇ, ਇਸ ਕਰਕੇ ਅਸੀਂ ਨਹੀਂ ਪਾਉਂਦੇ। ਹੁਣ ਅਸੀਂ ਇਹ ਵੀ ਇਹਦੇ ਵਿੱਚ ਐਡ ਕਰ ਦੇਣੇ ਥੋੜ੍ਹੇ ਜਿਹੇ ਠੰਡੇ ਕਰਕੇ। ਇੱਕ ਵਾਰੀ ਮਿਕਸ ਕਰ ਦਾਂਗੇ। ਤਾਂ ਆਪਾਂ ਇੱਕ ਬਹੁਤ ਵਧੀਆ ਗ੍ਰਾਈਂਡ ਕਰਕੇ ਪੇਸਟ ਬਣਾ ਲਿਆ। ਹੁਣ ਆਪਾਂ ਇੱਕ ਕੋਈ ਵੀ ਪਲੇਟ ਲੈ ਕੇ ਜਿਹਦੇ ਵਿੱਚ ਆਪਾਂ ਇਹ ਸਾਰਾ ਪਾ ਦਾਂਗੇ। ਇਹ ਬਹੁਤ ਹੀ ਮਿੱਠਾ ਨਹੀਂ ਹੈ, ਬਹੁਤ ਹੀ ਲਾਈਟ ਜਿਹੀ ਚੀਜ਼ ਹੈ ਜੋ ਕਿ ਤੁਸੀਂ ਡੇਲੀ ਆਪਣੇ ਖਾਣੇ 'ਚ ਖਾ ਸਕਦੇ ਹੋ। ਇਸ 'ਚ ਥੋੜ੍ਹਾ ਜਿਹਾ ਕੋਕੋਨਟ ਦਾ ਬੁਰਾਦਾ ਜਸਟ ਟੂ ਟੇਸਟ ਐਡ ਕਰਨ ਲਈ ਔਰ ਥੋੜ੍ਹਾ ਜਿਹਾ ਮੋਇਸਚਰ ਹੋਰ ਐਡ ਕਰਨ ਲਈ ਆਪਾਂ ਪਾ ਸਕਦੇ ਹਾਂ। ਅਲਸੀ ਦਾ ਪਾਊਡਰ, ਅਲਸੀ ਦਾ ਪਾਊਡਰ ਬਹੁਤ ਵਧੀਆ ਹੁੰਦਾ ਆਪਣੇ ਜੁਆਇੰਟਸ ਲਈ। ਇਸ 'ਚ ਵੀ ਥੋੜ੍ਹਾ ਜਿਹਾ ਮੋਇਸਚਰ ਹੁੰਦਾ ਹੈ ਜਿਹੜਾ ਆਪਣੇ ਗਰੀਸ ਨੂੰ ਵਧਾਉਣ 'ਚ ਆਪਾਂ ਨੂੰ ਹੈਲਪ ਕਰਦਾ। ਇਸ 'ਚ ਥੋੜ੍ਹਾ ਜਿਹਾ ਆਪਾਂ ਦੇਸੀ ਘਿਓ ਪਾ ਦਿੰਦੇ ਹਾਂ ਹੋਰ ਉੱਪਰੋਂ, ਮੈਲਟਡ ਦੇਸੀ ਘਿਓ, ਤਾਂ ਕਿ ਆਪਾਂ ਇਹਨੂੰ ਬਾਈਂਡ ਕਰ ਸਕੀਏ ਚੰਗੀ ਤਰ੍ਹਾਂ, ਕਿਉਂਕਿ ਆਪਾਂ ਕੋਈ ਸ਼ੂਗਰ ਵਗੈਰਾ ਐਡ ਨਹੀਂ ਕੀਤੀ। ਹੁਣ ਡਾਕਟਰ ਸਾਹਿਬ ਇਹਨੂੰ ਪਿੰਨੀ ਦੀ ਫਾਰਮ ਦੇਣਗੇ।
ਹੁਣ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਿਆ। ਇਹ ਬਹੁਤ ਹੀ ਹੈਲਦੀ ਚੀਜ਼ ਹੈ, ਇਸ 'ਚ ਕੁਛ ਵੀ ਅਨਹੈਲਦੀ ਹੈ ਨਹੀਂ, ਨਾ ਜ਼ਿਆਦਾ ਦੇਸੀ ਘਿਓ ਪਾਇਆ ਹੋਇਆ, ਨਾ ਕੋਈ ਸ਼ੂਗਰ ਐਡ ਕੀਤਾ ਹੈ। ਇਹ ਜਸਟ ਇੱਕ ਤੁਸੀਂ ਕਹਿ ਸਕਦੇ ਹੋ ਇੱਕ ਪੰਜੀਰੀ ਟਾਈਪ ਹੈ, ਇੱਕ ਪਾਊਡਰ ਹੈ ਜੋ ਆਪਾਂ ਡੇਲੀ ਖਾ ਸਕਦੇ ਹਾਂ ਦੁੱਧ ਦੇ ਨਾਲ। 2 ਚਮਚ ਤੁਸੀਂ ਡੇਲੀ ਲੈ ਕੇ ਦੇਖੋ, ਤੁਸੀਂ ਆਪਣੇ ਆਪ ਹੀ ਮਹਿਸੂਸ ਕਰੋਗੇ ਕਿ ਇਹਦੇ ਨਾਲ ਤੁਹਾਨੂੰ ਬਹੁਤ ਫਰਕ ਪੈ ਰਿਹਾ। ਡੇਲੀ ਸਿਰਫ ਇਸ ਪਾਊਡਰ ਨੂੰ ਤੁਸੀਂ ਆਪਣੇ ਇੱਕ ਜਾਰ 'ਚ ਸਟੋਰ ਕਰਕੇ ਰੱਖ ਲਓ, ਜਦੋਂ ਇਹ ਠੰਡਾ ਹੋ ਜਾਏਗਾ ਉਸ ਤੋਂ ਬਾਅਦ ਤੁਸੀਂ ਇਹਨੂੰ ਡੇਲੀ 2 ਚਮਚ ਲੈ ਕੇ, ਚਾਹੇ ਤੁਸੀਂ ਥੋੜ੍ਹਾ ਜਿਹਾ ਰੋਸਟ ਕਰਕੇ ਇੱਦਾਂ ਹੀ 2 ਚਮਚ ਗਰਮ ਦੁੱਧ ਦੇ ਨਾਲ ਲੈ ਕੇ ਦੇਖੋ, ਤੁਹਾਡੇ ਗੋਡਿਆਂ ਦੀ ਗਰੀਸ 'ਚ ਵੀ ਫਰਕ ਪਏਗਾ ਤੇ ਤੁਹਾਨੂੰ ਗੋਡਿਆਂ ਦੇ ਦਰਦ 'ਚ ਵੀ ਬਹੁਤ ਆਰਾਮ ਮਿਲੇਗਾ। ਡਾਕਟਰ ਸਾਹਿਬ ਟੇਸਟ ਕਰਕੇ ਦੱਸ ਦਿੰਦੇ ਆ ਕਿ ਕਿਸ ਤਰ੍ਹਾਂ ਦਾ ਲੱਗਿਆ।
ਅੱਛਾ ਨਹੀਂ, ਆਪਾਂ ਹੱਥ ਨਾਲ ਹੀ ਖਾ ਕੇ ਦੱਸਾਂਗੇ ਤੁਹਾਨੂੰ। ਆਪਾਂ ਤਾਂ ਪਹਿਲਾਂ ਹੀ ਜਿਵੇਂ ਮੈਮ ਨੇ ਦੱਸਿਆ ਬਈ ਮੇਰੇ ਦਾਦੇ ਜੀ ਹੁਣੀ ਪਹਿਲਾਂ ਹੀ ਇਹ ਘਰੇ ਬਣਾਉਂਦੇ ਹੁੰਦੇ ਸੀਗੇ, ਬਹੁਤ ਉਹੀ ਟੇਸਟ ਹੈ। ਔਰ ਇਹਨੂੰ ਤੁਸੀਂ ਰੋਜ਼ਾਨਾ ਖਾਓ, 2 ਤੋਂ 3 ਚਮਚ ਸਵੇਰੇ, 2 ਤੋਂ 3 ਚਮਚ ਸ਼ਾਮ। ਔਰ ਅਗਰ ਤੁਹਾਨੂੰ ਇਹ ਅੱਜ ਦੀ ਸਾਡੀ ਪੰਜੀਰੀ ਵਾਲੀ ਰੈਸਪੀ ਪਸੰਦ ਆਈ ਤਾਂ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਸੋ ਤੁਹਾਡਾ ਇਹ ਸਾਰਿਆਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।